ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਦੋਸਤੋ, ਤੁਸੀਂ ਦੇਖ ਰਹੇ ਹੋ YouTube channel Ip lachhman Sahota ਤੇ ਮੈਂ ਮਾਸਟਰ ਲਾਸਮਨ ਸਿੰਘ ਸਹੋਤਾ। ਅੱਜ ਫੇਰ ਆਪ ਜੀ ਨਾਲ ਬਹੁਤ ਮਹੱਤਵਪੂਰਨ ਵਿਸ਼ਿਆਂ ਤੇ ਗੱਲਬਾਤ ਕਰਾਂਗੇ, ਕਿਉਂਕਿ ਪੰਜਾਬ ਦਾ ਬਜਟ ਸੈਸ਼ਨ ਚੱਲ ਰਿਹਾ ਤੇ ਬਜਟ ਸੈਸ਼ਨ ਪਰਸੋਂ ਤੋਂ ਬੜਾ ਹੰਗਾਮੇ ਭਰਪੂਰ ਹੈ। ਕੱਲ ਮੁੱਖ ਮੰਤਰੀ ਜੀ ਨੇ ਜਿਹੜਾ ਰੂਪ ਦਿਖਾਇਆ ਵਿਧਾਨ ਸਭਾ ਦੇ ਵਿੱਚ, ਉਹ ਬੜਾ ਹੀ ਮਤਲਬ ਮੈਨੂੰ ਇਸ ਗੱਲ ਦੇ ਉੱਤੇ ਬੜੀ ਹੈਰਾਨੀ ਹੋਈ ਕਿ ਜਿਸ ਟਾਈਮ ਭਗਵੰਤ ਮਾਨ ਜੀ ਸੀਐਮ ਬਣੇ ਸੀ ਤਾਂ ਜਿਹੜਾ ਰੂਪ ਮੈਂ ਉਹਨਾਂ ਦਾ ਉਸ ਦਿਨ ਦੇਖਿਆ ਸੀ, ਉਹ ਮੈਨੂੰ ਬਹੁਤ ਖੁਸ਼ੀ ਭਰਿਆ ਲੱਗਿਆ ਸੀ। ਪਰ ਜੋ ਉਹਨਾਂ ਨੇ ਕੱਲ ਰੂਪ ਦਿਖਾਇਆ, ਜਿਸ ਤਰੀਕੇ ਨਾਲ ਉਹਨਾਂ ਨੇ ਕੱਲ ਗੱਲਬਾਤ ਕੀਤੀ ਪ੍ਰਤਾਪ ਸਿੰਘ ਬਾਜਵਾ ਜੀ ਨਾਲ, ਜੋ ਕਿ ਐਲਓਪੀ ਨੇ, ਉਹ ਬਹੁਤ ਜਿਹੜੀ ਹੈਗੀ ਸੀ ਗੈਰ ਮਿਆਰੀ ਸੀ। ਤੇ ਮੈਂ ਉਮੀਦ ਰੱਖਦਾ ਸੀਗਾ ਕਿ ਮੁੱਖ ਮੰਤਰੀ ਸਾਹਿਬ ਕਾਫੀ ਜਿਹੜੇ ਹੈ ਬਹੁਤ ਹੀ ਸੁਲਝੇ ਹੋਏ ਵਿਅਕਤੀ ਨੇ, ਪਰ ਕੱਲ ਉਹਨਾਂ ਨੇ ਇੱਕ ਅਜੀਬ ਕਿਸਮ ਦੀ ਜਿਹੜੀ ਹੈ ਅਦਾਕਾਰੀ ਦਿਖਾਈ ਹੈ। ਉਹਨਾਂ ਨੇ ਬੋਲਿਆ ਵੀ ਸੀ ਕਿ ਅਦਾਕਾਰੀ ਕੋਈ ਨਿੱਕੀ ਗੱਲ ਨਹੀਂ ਹੈ। ਉਹਨਾਂ ਨੇ ਆਪਦੇ ਕਿਸੇ ਸ਼ਾਇਦ ਲੀਡਰ ਦੇ ਬੇਟੇ ਨੂੰ ਉਹਨਾਂ ਨੇ ਟੌਂਟ ਵੀ ਕੱਸਿਆ ਕਿ ਤੇਰਾ ਮੁੰਡਾ ਖੁਦ ਜਿਹੜਾ ਹੈ ਕਲਾਕਾਰੀ ਕਰਨੀ ਚਾਹੁੰਦਾ, ਫਿਲਮਾਂ ਦੇ ਵਿੱਚ ਐਕਟਿੰਗ ਕਰਨੀ ਚਾਹੁੰਦਾ, ਉਹਨਾਂ ਤੋਂ ਐਕਟਿੰਗ ਨਹੀਂ ਹੁੰਦੀ, ਵੀ ਐਕਟਿੰਗ ਬੜੀ ਵਧੀਆ ਜਿਹੜੀ ਹੈ ਇੱਕ ਕਲਾ ਹੈਗੀ। ਪਰ ਜਿਹੜੀ ਕਲਾਕਾਰੀ ਕੱਲ ਭਗਵੰਤ ਮਾਨ ਜੀ ਨੇ ਦਿਖਾਈ ਹੈ, ਇਹ ਜਿਉਂ-ਜਿਉਂ ਇਲੈਕਸ਼ਨ ਨੇੜੇ ਆ ਰਹੇ ਨੇ, ਮੁੱਖ ਮੰਤਰੀ ਸਾਹਿਬ ਉਹ ਕਲਾਕਾਰੀਆਂ ਦਿਖਾ ਰਹੇ ਨੇ, ਹਨਾ, ਜੋ ਇੱਕ ਆਲੋਚਕ ਹੋਣ ਦੇ ਨਾਤੇ ਮੈਂ ਜੋ ਦੇਖਿਆ ਉਹਨਾਂ ਨੂੰ, ਬਾਕੀ ਲੋਕਾਂ ਨੇ ਵੀ ਬਹੁਤ ਸਾਰਿਆਂ ਨੇ ਜੱਜਮੈਂਟ ਕੀਤੀ ਕਿ ਕੱਲ ਜਿਹੜੇ ਮੁੱਦੇ ਉੱਠਣੇ ਚਾਹੀਦੇ ਸੀ, ਇਹਦੇ ਪਿੱਛੇ ਦੋ ਕਾਰਨ ਹੋ ਸਕਦੇ ਨੇ। ਇੱਕ ਤਾਂ ਕਾਰਨ ਇਹ ਹੈ ਕਿ ਕਾਂਗਰਸ ਦੀ ਤੇ ਜਿਹੜੀ ਹੈ ਆਮ ਆਦਮੀ ਪਾਰਟੀ ਦੀ ਆਪਸ ਵਿੱਚ ਕਿਤੇ ਵੀ ਬਣਦੀ ਨਹੀਂ ਹੈ, ਕਿਤੇ ਵੀ ਇਹਨਾਂ ਦਾ ਤਾਲਮੇਲ ਬਣਨ ਵਾਲਾ ਨਹੀਂ ਹੈ, ਜਿਹੜਾ ਕਿ ਭਾਰਤ ਦੇ ਲੋਕਾਂ ਲਈ, ਭਾਰਤ ਦੀ ਡੈਮੋਕ੍ਰੇਸੀ ਲਈ ਬੜਾ ਖਤਰਨਾਕ ਹੈ, ਜਿਸ ਦੇ ਉੱਤੇ ਮੈਨੂੰ ਬੜਾ ਫਿਕਰ ਹੋਇਆ ਇਸ ਗੱਲ ਦੇ ਲਈ ਬਹੁਤ ਸਾਰੇ ਲੋਕਾਂ ਨੂੰ, ਕਿਉਂਕਿ ਬੀਜੇਪੀ ਨੂੰ ਜੇਕਰ ਪੰਜਾਬ ਦੇ ਵਿੱਚ ਰੋਕਣ ਵਾਲੀ ਕੋਈ ਧਿਰ ਸੀ ਤਾਂ ਜੋ ਇਕੱਠੇ ਹੋ ਕੇ ਚੱਲਣ ਵਾਲੇ ਲੋਕ ਸੀ, ਤਾਂ ਉਹ ਕੁਛ ਨਾ ਕੁਛ ਚੰਡੀਗੜ੍ਹ ਦੀਆਂ ਇਲੈਕਸ਼ਨਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਤੇ ਕਾਂਗਰਸ ਪਾਰਟੀ ਨੇ ਇਕੱਠੇ ਲੜ ਕੇ, ਇਕੱਠਿਆਂ ਹੋ ਕੇ ਜਿਹੜਾ ਹੈ ਬੀਜੇਪੀ ਨੂੰ ਠੱਲ ਪਾਉਣ ਦੀ ਕੋਸ਼ਿਸ਼ ਕੀਤੀ ਔਰ ਦੇਸ਼ ਦੇ ਵਿੱਚ ਉਹਨਾਂ ਨੇ ਗੱਠਜੋੜ ਦਾ ਹਿੱਸਾ ਵੀ ਬਣੇ ਨੇ ਆਪਸ ਵਿੱਚ ਦੋਨੇ, ਇੰਡੀਆ ਗੱਠਜੋੜ ਦਾ। ਪਰ ਜੋ ਕੱਲ ਹੋਇਆ, ਇਹ ਬੜਾ ਦੁਖਦਾਈ ਹੋਇਆ, ਕਿਉਂਕਿ ਦੂਸਰੀ ਗੱਲ, ਚਲੋ ਗੱਠਜੋੜ ਹੋਣ ਨਾ ਹੋਣ, ਉਸ ਤੋਂ ਵੀ ਮਾੜੀ ਗੱਲ ਇਹ ਹੋਈ ਆ ਜਿਹੜੀ ਕੱਲ ਹੋਈ ਆ ਕਿ ਬਹੁਤ ਜਿਹੜੀ ਅਸੱਭਿਅਕ ਭਾਸ਼ਾ ਇੱਕ ਦੂਸਰੇ ਲਈ ਜਿਹੜੀ ਵਰਤੀ ਗਈ ਆ, ਜੋ ਕਿ ਬਿਲਕੁਲ ਹੀ ਜਿਹੜੀ ਵਿਧਾਨ ਸਭਾ ਦੀ ਗਰਿਮਾ ਦੇ ਮੁਤਾਬਕ ਨਹੀਂ ਹੈ।
ਸੋ ਇਹ ਗੱਲਾਂ ਜਿਹੜੀਆਂ ਹੈ ਚੰਗੀਆਂ ਨਹੀਂ ਹੋਈਆਂ। ਤੇ ਇਸ ਦੇ ਨਾਲ ਹੀ ਜਿਹੜਾ ਦੂਸਰਾ ਉਹਨਾਂ ਨੇ, ਮੁੱਖ ਮੰਤਰੀ ਸਾਹਿਬ ਨੇ, ਮੈਨੂੰ ਮੁਹੰਮਦ ਸਦੀਕ ਦਾ ਗੀਤ ਇੱਕ ਪੁਰਾਣਾ ਬੜਾ ਚੇਤੇ ਆ ਗਿਆ ਕਿ ਐਵੇਂ ਬੋਕਦੇ ਸਿੰਗਾਂ ਨੂੰ ਹੱਥ ਲਾ ਕੇ ਨੀ ਪੁੱਠਾ ਪੰਗਾ ਲੈ ਲਿਆ ਜੱਟੀਏ। ਤੇ ਕੱਲ੍ਹ ਭਗਵੰਤ ਮਾਨ ਜੀਆਂ ਨੇ ਇੱਕ ਹੋਰ ਪੁੱਠਾ ਪੰਗਾ ਲੈਤਾ। ਉਹ ਕਾਂਗਰਸ ਦੇ ਐਮਐਲਏ ਸੁਖਵਿੰਦਰ ਕੋਟਲੀ ਜੀਆਂ ਨੂੰ ਕਿਹਾ ਗਾ, ਜੋ ਉਹਨਾਂ ਦੀ ਵਰਡਿੰਗ ਹੈ, ਤੇ ਔਰ ਅਖਬਾਰਾਂ 'ਚ ਵੀ ਆ ਰਿਹਾ, ਵੱਖ-ਵੱਖ ਚੈਨਲਾਂ ਤੇ ਵੀ ਆ ਰਿਹਾ ਕਿ ਸੁਖਵਿੰਦਰ ਕੋਟਲੀ ਜੀਆਂ ਲਈ ਉਹਨਾਂ ਨੇ ਬੜੇ ਅਪਮਾਨਜਨਕ ਸ਼ਬਦਾਂ ਦੀ ਵਰਤੋਂ ਕੀਤੀ ਹੈ ਕਿ ਯਾਰ ਬੁਲਾਓ ਇਸ ਨੂੰ, ਇਹਨੂੰ ਦੌਰਾ ਪੈ ਗਿਆ, ਇਹਨੂੰ ਕੋਈ ਜੁੱਤੀ ਸੁੰਘਾਓ। ਉਹ ਜੁੱਤੀ ਸੁੰਘਾਉਣ ਦੇ ਮਾਮਲੇ ਦੇ ਵਿੱਚ ਮੈਨੂੰ ਲੱਗਦਾ ਮੁੱਖ ਮੰਤਰੀ ਜੀ ਨੇ ਆਪ ਜੁੱਤੀਆਂ ਖਾਣ ਦਾ ਪ੍ਰੋਗਰਾਮ ਬਣਾ ਲਿਆ, ਕਿਉਂਕਿ ਜਿੱਥੇ ਸੁਖਵਿੰਦਰ ਕੋਟਲੀ ਨੇ ਪੂਰਾ ਪ੍ਰੋਗਰਾਮ ਬਣਾਇਆ ਹੋਇਆ ਪਰਸੋਂ ਦਾ, ਉਹ ਵਿਧਾਨ ਸਭਾ ਤੋਂ ਬਾਹਰ ਬੈਠੇ ਨੇ। ਭਾਵੇਂ ਕਾਂਗਰਸ ਪਾਰਟੀ ਦੇ ਬਾਕੀ ਐਮਐਲਏਜ਼ ਉਹਨਾਂ ਦੇ ਨਾਲ ਉਸ ਤਰੀਕੇ ਨਾਲ ਨਹੀਂ ਖੜ੍ਹ ਰਹੇ ਜਿਸ ਤਰ੍ਹਾਂ ਦੇ ਖੜ੍ਹਨੇ ਦਿਸਣੇ ਚਾਹੀਦੇ ਆ। ਆਹ ਹੁਣੇ ਹੁਣੇ ਮੈਂ ਕੁਝ ਚੈਨਲਾਂ ਤੇ ਘੰਟਾ ਕੁ ਪਹਿਲਾਂ ਉਹਨਾਂ ਨੂੰ ਇੱਕ ਬੜੀ ਵਧੀਆ ਲੱਗੀ ਗੱਲ, ਚਲੋ ਮੈਨੂੰ ਸਾਡੇ ਮਨਜੀਤ ਸਿੰਘ ਜੀ ਬਿਲਾਸਪੁਰ ਐਮਐਲਏ ਸਾਹਿਬ ਮੇਰੇ ਬਹੁਤ ਵਧੀਆ ਇਨਸਾਨ ਨੇ, ਜਦੋਂ ਵੀ ਗੱਲ ਕਰਦੇ ਆ ਉਹਨਾਂ ਨਾਲ ਬੜੇ ਅਦਬ ਨਾਲ ਗੱਲ ਕਰਦੇ ਨੇ, ਪੱਤਰਕਾਰ ਨੇ ਉਹ। ਉਹਨਾਂ ਨੇ ਸੁਖਵਿੰਦਰ ਕੋਟਲੀ ਜੀ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ। ਪੱਤਰਕਾਰਾਂ ਨੇ ਬਹੁਤ ਵਧੀਆ ਜਿਹੜਾ ਹੈਗਾ ਉੱਥੇ ਜੋ ਰੋਲ ਨਿਭਾਇਆ ਗਾ, ਦੋਨੇ ਐਮਐਲਏਜ਼ ਨੂੰ ਮਿਲਾਉਣ ਦੀ ਕੋਸ਼ਿਸ਼ ਕੀਤੀ, ਪਰ ਸੁਖਵਿੰਦਰ ਕੋਟਲੀ ਜੀ ਨੇ ਬੜਾ ਠੋਕਵਾਂ ਜਵਾਬ ਦਿੱਤਾ ਕਿ ਮੈਂ ਕਿਹੜਾ ਜੀ ਆਪਣੇ ਲਈ ਮੰਗ ਰਿਹਾ, ਮੈਂ ਤਾਂ ਤੁਹਾਡੇ ਲਈ ਮੰਗ ਰਿਹਾ। ਮੈਂ ਚਾਹੁੰਦਾ ਵੀ ਬਿਲਾਸਪੁਰੀ ਜੀ ਨੂੰ ਜਿਹੜਾ ਹੈਗਾ ਉਹ ਡਿਪਟੀ ਸੀਐਮ ਬਣਾ ਦੇਣ, ਔਰ ਬਿਲਕੁਲ ਜਾਇਜ਼ ਔਰ ਸੰਵਿਧਾਨਕ ਮੰਗ ਹੈ ਇਹ। ਜਿਸ ਤਰ੍ਹਾਂ ਸਾਡੇ ਇਸ ਤਰ੍ਹਾਂ ਜੇ ਐਮਐਲਏ ਜੋ ਸੁਖਵਿੰਦਰ ਕੋਟਲੀ ਜੀ ਨੇ ਜਿਹੜਾ ਮੁੱਦਾ ਉਠਾਇਆ ਨਾ, ਉਹ ਸੱਚੀ ਮੁੱਚੀ ਬਹੁਤ ਟੌਪ ਦਾ ਮੁੱਦਾ ਹੈ। ਇੰਨਾ ਪਿਆਰਾ ਮੁੱਦਾ ਹੈਗਾ, ਇੰਨਾ ਵਧੀਆ ਮੁੱਦਾ, ਜਿਹੜਾ ਕਿ ਆਮ ਆਦਮੀ ਪਾਰਟੀ ਨੇ ਆਪਦੇ ਚੋਣ ਮੈਨੀਫੈਸਟੋ 'ਚ ਕਿਹਾ ਸੀ, ਉਹ ਉਹਨੇ ਮੁੱਦਾ ਅੱਜ ਉਠਾਇਆ ਔਰ ਉਹਦਾ ਸੰਵਿਧਾਨਕ ਰਾਈਟ ਹੈ, ਬਣਦਾ ਗਾ, ਔਰ ਪੰਜਾਬ ਦੀ 33% ਪਾਪੂਲੇਸ਼ਨ ਦਾ ਹੱਕ ਹੈ। ਸੁਖਵਿੰਦਰ ਕੌਰ ਜਿਹੜੀ ਹੈਗਾ ਮਨਜੀਤ ਸਿੰਘ ਬਿਲਾਸਪੁਰੀ ਜੀ ਨੇ ਇੱਕ ਗੱਲ ਜਿਹੜੀ ਹੈ, ਨਹੀਂ ਮੈਨੂੰ ਨਹੀਂ ਸੀ ਉਮੀਦ ਉਹ ਇਹ ਗੱਲ ਕਹਿਣਗੇ। ਉਹਨਾਂ ਨੇ ਭਾਵੇਂ ਪਾਰਟੀ ਦਾ ਜਿਹੜਾ ਹੈਗਾ ਜਾਂ ਮੁੱਖ ਮੰਤਰੀ ਸਾਹਿਬ ਦਾ ਪੱਖ ਲੈਂਦਿਆਂ ਉਹਨਾਂ ਨੇ ਕਿਹਾ ਕਿ ਜੀ ਸਾਨੂੰ ਦੇਖੋ ਕਿੰਨੇ ਵਧੀਆ ਅਹੁਦੇ ਦੇ ਤੇ। ਮੈਂ ਮਨਜੀਤ ਸਿੰਘ ਜੀ ਨੂੰ, ਬਿਲਾਸਪੁਰ ਸਾਹਿਬ ਨੂੰ ਗੱਲ ਕਰੂੰਗਾ ਕਿ ਸਰ ਇਹ ਤਾਂ ਕੁਝ ਵੀ ਨਹੀਂ ਹੈ। ਜੇ ਕਦੇ ਸਵਾਦ ਥੋੜ੍ਹਾ ਜਿਹਾ ਮੁੱਖ ਮੰਤਰੀ ਦਾ ਦੇਖੋ ਜਾਂ ਡਿਪਟੀ ਮੁੱਖ ਮੰਤਰੀ ਦਾ, ਹਲੋ ਉਹਨਾਂ ਨੇ ਤਾਂ ਡਿਪਟੀ ਮੁੱਖ ਮੰਤਰੀ ਕਿਹਾ, ਤੇ ਜੇਕਰ ਮੁੱਖ ਮੰਤਰੀ ਵਾਲਾ ਸਵਾਦ ਦੇਖੋ ਫਿਰ ਬਾਕੀ ਸਾਰਾ ਕੁਛ ਹਾਥੀ ਦੀ ਪੈੜ 'ਚ ਆ ਜਾਂਦਾ। ਤਾਂ ਇਹ ਗੱਲ ਜਿਹੜੀ ਹੈ, ਡਿਪਟੀ ਮੁੱਖ ਮੰਤਰੀ ਬਣਾਉਣਾ ਵੀ ਕੋਈ ਜਿਹੜਾ ਕੋਈ ਆਸਾਨ ਨਹੀਂ ਹੈ। ਪੰਜਾਬ ਦੇ ਐਸਸੀ ਭਾਈਚਾਰੇ ਦੇ ਉੱਤੇ ਜਿਹੜਾ 35% ਪਾਪੂਲੇਸ਼ਨ ਦਾ ਹਿੱਸਾ, ਉਹਨਾਂ ਦਾ ਹੱਕ ਬਣਦਾ। ਪਿਛਲੇ 77 ਸਾਲ ਹੋ ਗਏ ਸਾਨੂੰ ਦੇਸ਼ ਆਜ਼ਾਦ ਹੋਏ ਨੂੰ, ਕਦੇ ਵੀ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਹੈਗਾ ਉਹ ਨਹੀਂ ਬਣਿਆ ਐਸਸੀ ਭਾਈਚਾਰੇ ਦੇ ਵਿੱਚੋਂ।
ਇਹ ਇਹਨਾਂ ਦਾ ਹੱਕ ਆ, ਸੰਵਿਧਾਨਕ ਹੱਕ ਹੈ ਇਹਨਾਂ ਦਾ ਵੀ ਪੰਜਾਬ ਦੇ ਡਿਵੈਲਪਮੈਂਟ ਦੇ ਵਿੱਚ ਆ, ਪੰਜਾਬ ਦੀ ਸ਼ਾਨੋ ਸ਼ੌਕਤ ਬਣਾਉਣ ਦੇ ਵਿੱਚ ਪੰਜਾਬ ਦੇ ਜਿਹੜੇ ਅਨੁਸੂਚਿਤ ਜਾਤੀਆਂ ਦੇ ਲੋਕ ਨੇ, ਉਹਨਾਂ ਦਾ ਪੂਰਾ ਪੂਰਾ ਉਹਨਾਂ ਦਾ ਯੋਗਦਾਨ ਆ, ਹਰ ਪੱਖ ਤੋਂ ਯੋਗਦਾਨ ਆ, ਇੱਕ ਪੱਖ ਤੋਂ ਯੋਗਦਾਨ ਨਹੀਂ। ਜਿੰਨੀਆਂ ਵੀ ਇਮਾਰਤਾਂ ਬਣੀਆਂ ਨੇ, ਜਿੰਨੀ ਇੱਥੇ ਇੰਡਸਟਰੀ ਬਣੀ ਹੈ, ਜਿੰਨਾ ਇੱਥੇ ਡਿਵੈਲਪਮੈਂਟ ਹੋ ਰਿਹਾ, ਅੱਜ ਵੀ ਹੋ ਰਿਹਾ, ਜਿੰਨਾ ਅਸੀਂ ਪੰਜਾਬ ਦੇ ਵਿੱਚ ਅਨਾਜ ਪੈਦਾ ਕਰਦੇ ਹਾਂ ਜਾਂ ਉਹਨੂੰ ਬਾਹਰ ਭੇਜਦੇ ਹਾਂ, ਐਕਸਪੋਰਟ ਕਰਦੇ ਹਾਂ, ਇੰਪੋਰਟ ਕਰਦੇ ਹਾਂ, ਜੋ ਵੀ ਜਾਂਦਾ ਆਉਂਦਾ ਉਹ ਪੰਜਾਬ ਦਾ ਅਨੁਸੂਚਿਤ ਜਾਤੀਆਂ ਦੇ ਲੋਕ ਹੀ ਤਾਂ ਕਰਦੇ ਨੇ। ਤਾਂ ਇਹਨਾਂ ਤੋਂ ਇਕੱਲਾ ਕੰਮ ਹੀ ਨਹੀਂ ਲੈਣਾ, ਇਹਨਾਂ ਨੂੰ ਇਕੱਲੀਆਂ ਦੂਸਰੀਆਂ ਸੀਟਾਂ ਤੇ ਨਹੀਂ ਬਿਠਾਉਣਾ, ਇਹਨਾਂ ਨੂੰ ਮੁੱਖ ਮੰਤਰੀ ਦੀ ਕੁਰਸੀ ਵੀ ਇਹਨਾਂ ਦਾ ਹੱਕ ਹੈ। ਕੋਈ ਇਹ ਅਲੋਕਾਰੀ ਗੱਲ ਨਹੀਂ, ਕੋਈ ਇਹ ਕੋਈ ਗੈਰ ਸੰਵਿਧਾਨਕ ਗੱਲ ਨਹੀਂ ਹੈ, ਹਨਾ? ਜਿਹਦਾ ਹੱਕ ਹੈ, ਜਿਹਦੀ ਜਿੰਨੀ ਸੰਖਿਆ ਭਾਰੀ ਓਨੀ ਉਹਦੀ ਹਿੱਸੇਦਾਰੀ ਬਣਦੀ ਹੈ। ਤਾਂ ਜੇ ਡਿਪਟੀ ਮੁੱਖ ਮੰਤਰੀ ਕਹਿ ਕੇ ਇਹਨਾਂ ਨੇ ਪਾਰਟੀ ਨੇ ਆਪਦੇ ਚੋਣ ਮੈਨੀਫੈਸਟੋ 'ਚ ਕਿਹਾ ਸੀ ਕਿ ਅਸੀਂ ਡਿਪਟੀ ਮੁੱਖ ਮੰਤਰੀ ਬਣਾਵਾਂਗੇ, ਤਾਂ ਹੁਣ ਨੂੰ ਬਣਾ ਦੇਣਾ ਚਾਹੀਦਾ ਸੀ। ਇਸ ਕਰਕੇ ਸੁਖਵਿੰਦਰ ਕੋਟਲੀ ਜੀ ਵਧਾਈ ਦੇ ਪਾਤਰ ਨੇ। ਤੇ ਨਾਲ ਦੀ ਨਾਲ ਸੁਖਵਿੰਦਰ ਕੋਟਲੀ ਦੇ ਪੱਖ 'ਚ ਜਿਹੜੀਆਂ ਦਲਿਤ ਜਥੇਬੰਦੀਆਂ ਆਈਆਂ ਨੇ, ਉਹਨਾਂ ਦਾ ਕੀ ਪ੍ਰੋਗਰਾਮ ਆ? ਮੈਨੂੰ ਜਿਹੜਾ ਫੋਨ ਆਇਆ ਸਾਡੇ ਕਾਮਰੇਡ ਭਗਵੰਤ ਸਮਾਉ ਜੀ ਦਾ, ਤੇ ਉਹਨਾਂ ਨੇ ਆਪਣੀ ਵੀਡੀਓ ਭੇਜੀ ਆ, ਸੁਣ ਲਿਓ ਉਹ ਕੀ ਪ੍ਰੋਗਰਾਮ ਬਣਾ ਰਹੇ ਨੇ ਤੇ ਕਿਸ ਤਰ੍ਹਾਂ ਉਹਨਾਂ ਦੇ ਜਿਹੜਾ ਹੈ ਤੁਸੀਂ ਆਪ ਹੀ ਦੇਖੋਗੇ। ਉਹਨਾਂ ਨੇ 8 ਤਰੀਕ ਨੂੰ ਜਿਹੜਾ ਹੈਗਾ ਕਾਮਰੇਡ ਭਗਵੰਤ ਸਿੰਘ ਸਮਾਉ ਜੀ ਮਜ਼ਦੂਰ ਮੁਕਤੀ ਮੋਰਚਾ ਪੰਜਾਬ ਦੇ ਪ੍ਰਧਾਨ ਨੇ, ਉਹਨਾਂ ਨੇ ਸੱਦਾ ਦਿੱਤਾ ਸਾਰੀਆਂ ਜਥੇਬੰਦੀਆਂ ਨੂੰ। ਬਾਕੀ ਜਥੇਬੰਦੀਆਂ ਵੀ ਇਸ ਗੱਲ ਦੇ ਉੱਤੇ ਜਿਹੜਾ ਹੈ ਤਿੱਖਾ ਐਕਸ਼ਨ ਲੈਣ ਜਾ ਰਹੀਆਂ ਨੇ ਕਿ ਮੁੱਖ ਮੰਤਰੀ ਜੀ ਇਸ ਗੱਲ ਦੇ ਉੱਤੇ ਮਾਫੀ ਮੰਗਣ, ਜਿਹੜਾ ਕਿ ਉਹਨਾਂ ਨੇ ਇਹ ਇਕੱਲਾ ਸੁਖਵਿੰਦਰ ਕੋਟਲੀ ਨੂੰ ਜੁੱਤੀ ਦਿਖਾਉਣ ਦੀ ਗੱਲ ਨਹੀਂ ਕੀਤੀ, ਪੂਰੇ ਦਲਿਤ ਸਮਾਜ ਦੇ ਜੁੱਤੀਆਂ ਮਾਰਨ ਦੀ ਗੱਲ ਕੀਤੀ ਆ। ਅੱਗੇ ਦੇਖੋ ਕਿਸ ਤਰ੍ਹਾਂ ਹੁੰਦੀਆਂ ਨੇ ਜਥੇਬੰਦੀਆਂ, ਤੇ ਜਿਹੜਾ ਪ੍ਰੋਗਰਾਮ ਸੁਖਵਿੰਦਰ ਕੋਟਲੀ ਨੇ ਬਣਾਇਆ ਉਹ ਵੀ ਆਪਾਂ ਅੱਗੇ ਦੇਖਾਂਗੇ। ਤੇ ਹੁਣ ਭਗਵੰਤ ਮਾਨ ਸਮਾਉ ਜੀ ਦਾ ਕੀ ਵਿਚਾਰ ਆ ਉਹ।
ਪੰਜਾਬ ਦੇ ਦਲਿਤ ਪੱਖੀ ਮਜ਼ਦੂਰ ਸੰਗਠਨਾਂ ਦੇ ਆਗੂ ਸਾਹਿਬਾਨਾਂ ਨੂੰ ਮੇਰੇ ਵੱਲੋਂ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਆਗੂ ਸਾਹਿਬਾਨ ਸਾਥੀਓ, ਵਿਧਾਨ ਸਭਾ ਦੇ ਅੰਦਰ ਕੱਲ੍ਹ ਕਿਸ ਕਦਰ ਬਹਿਸ ਹੋਈ ਹੈ, ਡਰਾਮੇਬਾਜ਼ੀ ਹੋਈ ਹੈ, ਇਹ ਤਾਂ ਤੁਹਾਡੇ ਧਿਆਨ 'ਚ ਹੀ ਹੋਊਗਾ, ਤੁਸੀਂ ਸੁਣਿਆ ਹੋਊਗਾ ਤੇ ਦੇਖਿਆ ਹੋਊਗਾ। ਅੱਜ ਬਜਟ ਵੀ ਪੇਸ਼ ਕਰਤਾ। ਬਜਟ ਦੇ ਅੰਦਰ ਵੀ ਪੰਜਾਬ ਦੇ ਮਜ਼ਦੂਰਾਂ ਨੂੰ ਕੋਈ ਥਾਂ ਨਹੀਂ ਦਿੱਤੀ। ਔਰ ਇਦੋਂ ਵੀ ਵੱਡੀ ਘਟਨਾ ਵਾਪਰੀ ਹੈ, ਆਦਮਪੁਰ ਤੋਂ ਵਿਧਾਇਕ ਸੁਖਵਿੰਦਰ ਸਿੰਘ ਕੋਟਲੀ ਵੱਲੋਂ ਜਦੋਂ ਸਵਾਲ ਪੁੱਛਿਆ ਕਿ ਮੁੱਖ ਮੰਤਰੀ ਸਾਹਿਬ, ਤੁਸੀਂ ਕਿਹਾ ਸੀ ਕਿ ਉਪ ਮੁੱਖ ਮੰਤਰੀ ਦਲਿਤਾਂ ਦਾ ਬਣਾਵਾਂਗੇ, ਕਦੋਂ ਬਣਾਓਗੇ, ਕਿਉਂ ਨਹੀਂ ਬਣਾਇਆ? ਤਾਂ ਇਹ ਸਵਾਲ ਦੇ ਉੱਤੇ ਮੁੱਖ ਮੰਤਰੀ ਵੱਲੋਂ ਵਿਧਾਇਕ ਕੋਟਲੀ ਨੂੰ ਆਪਦੇ ਕੋਲੇ ਬੁਲਾ ਕੇ ਤੇ ਆਪਦਾ ਬੰਦਾ ਬੁਲਾ ਕੇ ਆਪਦੇ ਬੰਦੇ ਨੂੰ ਕਿਹਾ ਕਿ ਇਹਨੂੰ ਦੌਰਾ ਪੈ ਗਿਆ, ਇਹਨੂੰ ਜੁੱਤੀ ਸੰਘਾਓ।
ਇਸ ਲਈ ਇਹ ਘਟਨਾ ਇਕੱਲੇ ਵਿਧਾਇਕ ਨਾਲ ਨਹੀਂ ਹੋਈ, ਇਹ ਸਾਡੇ ਸਮੁੱਚੇ ਸਮਾਜ ਨੂੰ ਅਪਮਾਨ ਕੀਤਾ ਮੁੱਖ ਮੰਤਰੀ ਪੰਜਾਬ ਨੇ। ਇਹ ਚੈਲੰਜ ਕੀਤਾ ਪੰਜਾਬ ਦੇ ਦਲਿਤਾਂ ਨੂੰ, ਕਿਰਤੀ ਲੋਕਾਂ ਨੂੰ ਕਿ ਤੁਸੀਂ ਉਪ ਮੁੱਖ ਮੰਤਰੀ ਦੇ ਲਾਇਕ ਨਹੀਂ, ਤੁਸੀਂ ਜੁੱਤੀਆਂ ਦੇ ਲਾਇਕ ਹੋ। ਇਹ ਸਿੰਬਲ ਹੈ। ਬਜਟ ਥਾਂ ਨਾ ਦੇਣਾ ਮਜ਼ਦੂਰਾਂ ਲਈ ਔਰ ਜੁੱਤੀ ਸੁੰਘਾਉਣ ਦੀ ਘਟਨਾ ਮੁੱਖ ਮੰਤਰੀ ਦੀ ਦਲਿਤਾਂ ਪ੍ਰਤੀ ਜਿਹੜੀ ਨਫ਼ਰਤ ਦੀ ਸੋਚ ਹੈ, ਉਹਦਾ ਪ੍ਰਤੀਕ ਹੈ। ਇਸ ਲਈ ਮੇਰੀ ਬੇਨਤੀ ਹੈ, 11 ਵਜੇ 8 ਮਾਰਚ ਨੂੰ ਤਰਕਸ਼ੀਲ ਭਵਨ ਬਰਨਾਲਾ ਵਿਖੇ ਪੰਜਾਬ ਦੀਆਂ ਸਮੂਹ ਸਾਰੀਆਂ ਜਥੇਬੰਦੀਆਂ ਨੂੰ ਮੇਰੀ ਬੇਨਤੀ ਹੈ ਕਿ ਉਸ ਮੀਟਿੰਗ ਦੇ ਵਿੱਚ ਵੱਧ ਤੋਂ ਵੱਧ ਪਹੁੰਚੋ। ਸਾਂਝੀ ਮੀਟਿੰਗ ਆਪਾਂ ਬਰਨਾਲਾ ਤਰਕਸ਼ੀਲ ਭਵਨ 11 ਵਜੇ ਕਰਨ ਜਾ ਰਹੇ ਹਾਂ ਇਸ ਘਟਨਾ ਦੇ ਖਿਲਾਫ, ਤਾਂ ਕਿ ਮੁੱਖ ਮੰਤਰੀ ਦਾ ਚੈਲੰਜ ਕਬੂਲ ਕੇ ਮੁੱਖ ਮੰਤਰੀ ਨੂੰ ਘੇਰਿਆ ਜਾ ਸਕੇ, ਜਿਹੜਾ ਦਲਿਤਾਂ ਦਾ ਉਹਨੇ ਅਪਮਾਨ ਕੀਤਾ। ਮੇਰੀ ਬੇਨਤੀ ਹੈ ਸਾਰਿਆਂ ਨੂੰ ਕਿ 8 ਮਾਰਚ 11 ਵਜੇ ਤਰਕਸ਼ੀਲ ਭਵਨ ਬਰਨਾਲਾ ਵਿਖੇ ਪਹੁੰਚੋ। ਸਮੁੱਚੀਆਂ ਸਾਰੀਆਂ ਦਲਿਤ ਮਜ਼ਦੂਰ ਪੱਖੀ ਜਥੇਬੰਦੀਆਂ ਨੂੰ ਮੇਰੀ ਬੇਨਤੀ ਹੈ ਦੁਬਾਰੇ ਫੇਰ ਪੁਰਜੋਰ ਕਿ ਇਸ ਮੀਟਿੰਗ ਨੂੰ ਸਫਲ ਬਣਾਉਣਾ ਤੁਹਾਡੀ ਜ਼ਿੰਮੇਵਾਰੀ ਹੈ। ਸਾਡੇ ਸਮਾਜ ਨੂੰ ਜੋ ਅਪਮਾਨ ਲਈ ਮੁੱਖ ਮੰਤਰੀ ਨੇ ਸ਼ਬਦ ਵਰਤੇ ਨੇ, ਉਹਨਾਂ ਦੇ ਖਿਲਾਫ ਇੱਕ ਦਲਿਤਾਂ ਦਾ, ਮਜ਼ਦੂਰਾਂ ਦਾ ਹਜੂਮ ਖੜ੍ਹਾ ਕਰਨ ਵਾਸਤੇ ਆਓ ਆਪਾਂ ਇਕੱਠੇ ਹੋਈਏ, ਮੁੱਖ ਮੰਤਰੀ ਨੂੰ ਇਹਨਾਂ ਸ਼ਬਦਾਂ ਦਾ ਸਬਕ ਸਿਖਾਈਏ। ਜੈ ਭੀਮ, ਜੈ ਭਾਰਤ। ਪੰਜਾਬ ਦੇ ਦਲਿਤ ਪੱਖੀ ਮਜ਼ਦੂਰ ਸੰਗਠਨਾਂ ਦੇ ਆਗੂ ਸਾਹਿਬਾਨਾਂ ਨੂੰ ਮੇਰੇ ਵੱਲੋਂ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਆਗੂ ਸਾਹਿਬਾਨ ਸਾਥੀਓ, ਵਿਧਾਨ ਸਭਾ ਦੇ ਅੰਦਰ ਕੱਲ੍ਹ ਕਿਸ ਕਦਰ ਬਹਿਸ ਹੋਈ ਹੈ, ਡਰਾਮੇਬਾਜ਼ੀ ਹੋਈ ਹੈ, ਇਹ ਤਾਂ ਤੁਹਾਡੇ ਧਿਆਨ 'ਚ ਹੀ ਹੋਊਗਾ, ਤੁਸੀਂ ਸੁਣਿਆ ਹੋਊਗਾ ਤੇ ਦੇਖਿਆ ਹੋਊਗਾ। ਅੱਜ ਬਜਟ ਵੀ ਪੇਸ਼ ਕਰਤਾ। ਬਜਟ ਦੇ ਅੰਦਰ ਵੀ ਪੰਜਾਬ ਦੇ ਮਜ਼ਦੂਰਾਂ ਨੂੰ ਕੋਈ ਥਾਂ ਨਹੀਂ ਦਿੱਤੀ। ਔਰ ਇਦੋਂ ਵੀ ਵੱਡੀ ਘਟਨਾ ਵਾਪਰੀ ਹੈ, ਆਦਮਪੁਰ ਤੋਂ ਵਿਧਾਇਕ ਸੁਖਵਿੰਦਰ ਸਿੰਘ ਕੋਟਲੀ ਵੱਲੋਂ ਜਦੋਂ ਸਵਾਲ ਪੁੱਛਿਆ ਕਿ ਮੁੱਖ ਮੰਤਰੀ ਸਾਹਿਬ, ਤੁਸੀਂ ਕਿਹਾ ਸੀ ਕਿ ਉਪ ਮੁੱਖ ਮੰਤਰੀ ਦਲਿਤਾਂ ਦਾ ਬਣਾਵਾਂਗੇ, ਕਦੋਂ ਬਣਾਓਗੇ, ਕਿਉਂ ਨਹੀਂ ਬਣਾਇਆ? ਤਾਂ ਇਹ ਸਵਾਲ ਦੇ ਉੱਤੇ ਮੁੱਖ ਮੰਤਰੀ ਵੱਲੋਂ ਵਿਧਾਇਕ ਕੋਟਲੀ ਨੂੰ ਆਪਦੇ ਕੋਲੇ ਬੁਲਾ ਕੇ ਤੇ ਆਪਦਾ ਬੰਦਾ ਬੁਲਾ ਕੇ ਆਪਦੇ ਬੰਦੇ ਨੂੰ ਕਿਹਾ ਕਿ ਇਹਨੂੰ ਦੌਰਾ ਪੈ ਗਿਆ, ਇਹਨੂੰ ਜੁੱਤੀ ਸੁੰਘਾਓ। ਇਸ ਲਈ ਇਹ ਘਟਨਾ ਇਕੱਲੇ ਵਿਧਾਇਕ ਨਾਲ ਨਹੀਂ ਹੋਈ, ਇਹ ਸਾਡੇ ਸਮੁੱਚੇ ਸਮਾਜ ਨੂੰ ਅਪਮਾਨ ਕੀਤਾ ਮੁੱਖ ਮੰਤਰੀ ਪੰਜਾਬ ਨੇ। ਇਹ ਚੈਲੰਜ ਕੀਤਾ ਪੰਜਾਬ ਦੇ ਦਲਿਤਾਂ ਨੂੰ, ਕਿਰਤੀ ਲੋਕਾਂ ਨੂੰ ਕਿ ਤੁਸੀਂ ਉਪ ਮੁੱਖ ਮੰਤਰੀ ਦੇ ਲਾਇਕ ਨਹੀਂ, ਤੁਸੀਂ ਜੁੱਤੀਆਂ ਦੇ ਲਾਇਕ ਹੋ। ਇਹ ਸਿੰਬਲ ਹੈ। ਬਜਟ ਥਾਂ ਨਾ ਦੇਣਾ ਮਜ਼ਦੂਰਾਂ ਲਈ ਔਰ ਜੁੱਤੀ ਸੁੰਘਾਉਣ ਦੀ ਘਟਨਾ ਮੁੱਖ ਮੰਤਰੀ ਦੀ ਦਲਿਤਾਂ ਪ੍ਰਤੀ ਜਿਹੜੀ ਨਫ਼ਰਤ ਦੀ ਸੋਚ ਹੈ, ਉਹਦਾ ਪ੍ਰਤੀਕ ਹੈ। ਇਸ ਲਈ ਮੇਰੀ ਬੇਨਤੀ ਹੈ, 11 ਵਜੇ 8 ਮਾਰਚ ਨੂੰ ਤਰਕਸ਼ੀਲ ਭਵਨ ਬਰਨਾਲਾ ਵਿਖੇ ਪੰਜਾਬ ਦੀਆਂ ਸਮੂਹ ਸਾਰੀਆਂ ਜਥੇਬੰਦੀਆਂ ਨੂੰ ਮੇਰੀ ਬੇਨਤੀ ਹੈ ਕਿ ਉਸ ਮੀਟਿੰਗ ਦੇ ਵਿੱਚ ਵੱਧ ਤੋਂ ਵੱਧ ਪਹੁੰਚੋ। ਸਾਂਝੀ ਮੀਟਿੰਗ ਆਪਾਂ ਬਰਨਾਲਾ ਤਰਕਸ਼ੀਲ ਭਵਨ 11 ਵਜੇ ਕਰਨ ਜਾ ਰਹੇ ਹਾਂ ਇਸ ਘਟਨਾ ਦੇ ਖਿਲਾਫ, ਤਾਂ ਕਿ ਮੁੱਖ ਮੰਤਰੀ ਦਾ ਚੈਲੰਜ ਕਬੂਲ ਕੇ ਮੁੱਖ ਮੰਤਰੀ ਨੂੰ ਘੇਰਿਆ ਜਾ ਸਕੇ, ਜਿਹੜਾ ਦਲਿਤਾਂ ਦਾ ਉਹਨੇ ਅਪਮਾਨ ਕੀਤਾ। ਮੇਰੀ ਬੇਨਤੀ ਹੈ ਸਾਰਿਆਂ ਨੂੰ ਕਿ 8 ਮਾਰਚ 11 ਵਜੇ ਤਰਕਸ਼ੀਲ ਭਵਨ ਬਰਨਾਲਾ ਵਿਖੇ ਪਹੁੰਚੋ। ਸਮੁੱਚੀਆਂ ਸਾਰੀਆਂ ਦਲਿਤ ਮਜ਼ਦੂਰ ਪੱਖੀ ਜਥੇਬੰਦੀਆਂ ਨੂੰ ਮੇਰੀ ਬੇਨਤੀ ਹੈ ਦੁਬਾਰੇ ਫੇਰ ਪੁਰਜੋਰ ਕਿ ਇਸ ਮੀਟਿੰਗ ਨੂੰ ਸਫਲ ਬਣਾਉਣਾ ਤੁਹਾਡੀ ਜ਼ਿੰਮੇਵਾਰੀ ਹੈ। ਸਾਡੇ ਸਮਾਜ ਨੂੰ ਜੋ ਅਪਮਾਨ ਲਈ ਮੁੱਖ ਮੰਤਰੀ ਨੇ ਸ਼ਬਦ ਵਰਤੇ ਨੇ, ਉਹਨਾਂ ਦੇ ਖਿਲਾਫ ਇੱਕ ਦਲਿਤਾਂ ਦਾ, ਮਜ਼ਦੂਰਾਂ ਦਾ ਹਜੂਮ ਖੜ੍ਹਾ ਕਰਨ ਵਾਸਤੇ ਆਓ ਆਪਾਂ ਇਕੱਠੇ ਹੋਈਏ, ਮੁੱਖ ਮੰਤਰੀ ਨੂੰ ਇਹਨਾਂ ਸ਼ਬਦਾਂ ਦਾ ਸਬਕ ਸਿਖਾਈਏ। ਜੈ ਭੀਮ, ਜੈ ਭਾਰਤ।
ਸੋ ਦੋਸਤੋ, ਜਿਹੜਾ ਸੁਖਵਿੰਦਰ ਕੋਟਲੀ ਜੀ ਨੇ ਪ੍ਰੋਗਰਾਮ ਬਣਾਇਆ ਹੋਇਆ ਕਿ ਮੈਂ ਇਸ ਤੋਂ ਬਾਅਦ ਜੇਕਰ ਮੁੱਖ ਮੰਤਰੀ ਜੀ ਮਾਫੀ ਨਹੀਂ ਮੰਗਦੇ ਇਸ ਗੱਲ ਦੇ ਉੱਤੇ ਕਿ ਉਹਨਾਂ ਨੇ ਜਿਹੜਾ ਜੁੱਤੀ ਮਾਰਨ ਦੀ ਗੱਲ ਕੀਤੀ ਹੈ ਉਹ ਨਹੀਂ ਕਹੀ ਜਾਂ ਉਹਦੇ ਲਈ ਉਹਨਾਂ ਤੋਂ ਫਿਸਲ ਗਈ ਜ਼ਬਾਨ, ਤਾਂ ਉਹ ਆਪਣਾ ਅੰਦੋਲਨ ਵਾਪਸ ਲੈ ਲੈਣਗੇ, ਨਹੀਂ ਉਹ ਸਤੌਜ ਪਿੰਡ ਤੱਕ ਵੀ ਜਾਣਗੇ। ਸੋ ਬੜਾ ਭਖਦਾ ਮੁੱਦਾ ਹੈ। ਸੋ ਮੈਨੂੰ ਲੱਗਦਾ ਵੀ ਭਗਵੰਤ ਮਾਨ ਜੀ ਨੇ ਇੱਕ, ਕਿਉਂਕਿ ਕੱਲ੍ਹ ਗੁੱਸੇ 'ਚ ਬਹੁਤ ਸੀ, ਬਾਕੀ ਤੇ ਗੁੱਸਾ ਸੀ, ਪਤਾ ਨਹੀਂ ਕਿਉਂ ਸੀ, ਜਿਹੜਾ ਕੱਲ੍ਹ ਦਾ ਗੁੱਸਾ ਸੀ ਉਹ ਪੂਰੇ ਪੰਜਾਬ ਲਈ ਹਾਨੀਕਾਰਕ ਆ ਤੇ ਪੂਰੀ ਡੈਮੋਕ੍ਰੇਸੀ ਲਈ ਹਾਨੀਕਾਰਕ ਆ। ਤੇ ਦੇਖਦੇ ਹਾਂ ਕਿ ਸੁਖਵਿੰਦਰ ਕੋਟਲੀ ਦਾ ਐਕਸ਼ਨ ਤੇ ਬਾਕੀ ਜਥੇਬੰਦੀਆਂ ਦਾ ਐਕਸ਼ਨ ਕੀ ਹੈ। ਸੋ ਪਰ ਜੋ ਹੋਇਆ ਕੱਲ੍ਹ ਬਹੁਤ ਮਾੜਾ ਹੋਇਆ ਤੇ ਵਿਧਾਨ ਸਭਾ ਦੇ ਵਿੱਚ ਇੱਕ ਸਾਜ਼ਗਾਰ ਮਾਹੌਲ ਬਣਨ ਦੀ ਥਾਂ ਤੇ ਦੂਸਰੀ ਗੱਲ ਅੱਜ ਦਾ ਜੋ ਦੇਖ ਰਹੇ ਹਾਂ, ਕਿੱਥੇ ਕੱਲ੍ਹ ਸੀਐਮ ਸਾਹਿਬ ਕਾਂਗਰਸੀ ਐਮਐਲਏਜ਼ ਨੂੰ ਅੰਦਰ ਡੱਕਣ ਦੀ ਗੱਲ ਕਰ ਰਹੇ ਸੀ ਤੇ ਪਰ ਅੱਜ ਕੀ ਆ, ਅੱਜ ਸਾਡੇ ਸਪੀਕਰ ਸਾਹਿਬ ਕਾਂਗਰਸੀ ਵਿਧਾਇਕਾਂ ਨੂੰ ਬਾਹਰ ਧੱਕਣ ਦੀ ਗੱਲ ਕਰ ਰਹੇ ਨੇ। ਗੱਲ ਸਮਝ ਤੋਂ ਬਾਹਰ ਹੋ ਰਹੀ ਆ। ਮੈਂ ਕਹੂੰਗਾ ਵੀ ਕਿ ਹੋਣਾ ਇਹ ਚਾਹੀਦਾ ਕਿ ਸ਼ਾਂਤਮਈ ਤਰੀਕੇ ਨਾਲ ਸਾਰੀਆਂ ਧਿਰਾਂ ਦੀ ਗੱਲ ਸੁਣ ਲਈ ਜਾਵੇ ਤੇ ਪੰਜਾਬ ਦੀ ਡੈਮੋਕ੍ਰੇਸੀ ਨੂੰ ਬਚਾਇਆ ਜਾਵੇ। ਸੋ ਅੱਜ ਦੀ ਵੀਡੀਓ ਤੁਹਾਡੇ ਲਈ ਇਹੀ ਖਾਸ ਆ। ਇਸ ਦੇ ਵਿੱਚ ਅੱਜ ਦੀ ਡਿਸਕਸ਼ਨ ਦੇ ਵਿੱਚ ਜੇ ਚੰਗੀ ਲੱਗੀ ਤਾਂ ਇਸ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤੇ ਅੱਗੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਇੰਡੀਅਨ ਪੀਪਲ ਚੈਨਲ ਤੁਹਾਨੂੰ ਹਰ ਤਰ੍ਹਾਂ ਦੇ ਰੰਗ ਦਿਖਾਉਣ ਦੇ ਲਈ ਅਸੀਂ ਵਚਨਬੱਧ ਹੈ। ਤੇ ਇਸ ਕਰਕੇ ਦੋਸਤੋ, ਇਕੱਲੇ ਇੱਕ ਵਿਸ਼ੇ ਤੇ ਨਹੀਂ, ਹਰ ਵਿਸ਼ਿਆਂ ਤੇ ਬੋਲਦੇ ਹਾਂ ਅਸੀਂ, ਬੋਲਣ ਦੀ ਕੋਸ਼ਿਸ਼ ਕਰਾਂਗੇ, ਸਾਰੇ ਪ੍ਰੋਗਰਾਮ ਲੈ ਕੇ ਆਵਾਂਗੇ। ਤੇ ਇਸ ਕਰਕੇ ਚੈਨਲ ਨੂੰ ਤੁਹਾਡੀ ਸਪੋਰਟ ਦੀ ਬੜੀ ਲੋੜ ਆ। ਇਕੱਲੇ ਇੱਕ ਵਿਸ਼ੇ ਨੂੰ ਨਾ ਉਡੀਕਿਆ ਕਰੋ, ਅਸੀਂ ਮਲਟੀ ਵਿਸ਼ਿਆਂ ਦੇ ਉੱਤੇ, ਮਲਟੀ ਟੌਪਿਕਸ ਦੇ ਉੱਤੇ ਤੁਹਾਡੇ ਨਾਲ ਡਿਸਕਸ ਕਰਾਂਗੇ। ਇਸ ਤੋਂ ਬਾਅਦ ਜ਼ਿਆਦਾ ਤੋਂ ਜ਼ਿਆਦਾ ਜਿਹੜੇ ਅਸੀਂ ਫੋਰਨ ਬਾਰੇ ਵੀ ਗੱਲ ਕਰਾਂਗੇ, ਐਜੂਕੇਸ਼ਨ ਫੀਲਡ ਤੇ ਵੀ ਗੱਲ ਕਰਾਂਗੇ, ਅਸੀਂ ਸਾਡੀ ਡਰੱਗਸ ਤੇ ਵੀ ਗੱਲ ਕਰਾਂਗੇ, ਅਸੀਂ ਸਾਡੇ ਦੇਸ਼ ਦੀ ਫੋਰਨ ਪਾਲਿਸੀ ਤੇ ਵੀ ਗੱਲ ਕਰਾਂਗੇ। ਜਿਹੜੀਆਂ ਅਨੁਸੂਚਿਤ ਜਾਤੀਆਂ ਨੇ, ਸ਼ਡਿਊਲ ਕਾਸਟ ਜਾਤੀਆਂ ਨੇ, ਉਹਨਾਂ ਦੀਆਂ ਪਾਲਿਸੀਆਂ ਕਿੱਦਾਂ ਦੀਆਂ ਹੋਣੀਆਂ ਚਾਹੀਦੀਆਂ, ਉਹਦੇ ਤੇ ਵੀ ਗੱਲ ਕਰਾਂਗੇ। ਮਜ਼੍ਹਬੀ ਸਿੱਖ ਵਾਲਮੀਕ ਰੰਗਰੇਟੇ ਗੁਰੂ ਕੇ ਬੇਟਿਆਂ ਲਈ ਕੀ ਪ੍ਰੋਗਰਾਮ ਹੋਣੇ ਚਾਹੀਦੇ, ਉਸ ਕਰਕੇ ਇਹ ਸਾਰੇ, ਕਿਉਂਕਿ ਬਹੁਤੇ ਸਾਡੇ ਨਾਲ ਜੁੜੇ ਹੋਏ ਲੋਕ ਉਹ ਨੇ ਜਿਹੜੇ ਇਹਨਾਂ ਨੂੰ ਪਸੰਦ ਕਰਦੇ ਨੇ। ਸੋ ਜ਼ਰੂਰ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਪੰਗਾ ਲੈਤਾ, ਉਹ ਬੜਾ ਮਹਿੰਗਾ ਪੈਣ ਵਾਲਾ, ਤੇ ਜਾਂ ਫਿਰ ਸੀਐਮ ਸਾਹਿਬ ਇਸ ਲਈ ਆਪਦੀ ਜਿਹੜੀ ਕੱਲ੍ਹ ਦੀ ਗੁੱਸੇ ਵਾਲੀ ਭਾਸ਼ਾ ਵਰਤੀ ਗਈ ਉਹਦੇ ਲਈ ਮਾਫੀ ਮੰਗ ਲੈਣ ਤਾਂ ਪੰਜਾਬ ਦੇ ਲਈ ਸਭ ਤੋਂ ਚੰਗਾ ਹੋਊਗਾ, ਪੰਜਾਬ ਦੀ ਡੈਮੋਕ੍ਰੇਸੀ ਲਈ ਚੰਗਾ ਹੋਊਗਾ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ।